ਜੀ ਸੈਕਟਰੀ ਅਮਰਦੀਪ ਕਲੌਨੀ ਆਪਣਾ 2 ਸਾਲ ਤੋਂ ਅਸੀਂ ਇੱਥੇ ਚੋਣ ਹੋਈ ਸੀ ਸਾਡੀ ਸਭ ਤੋਂ ਸੈਕਟਰੀ ਬਣਾਇਆ ਗਿਆ ਇੱਥੇ ਤੇ ਅਸੀਂ ਜੋ ਵੀ ਸਾਡੇ ਕੋਲ ਹੋ ਸਕਿਆ ਜੀ ਆਪਣਾ ਅਸੀਂ ਐਪਲੀਕੇਸ਼ਨ ਮਿੱਤਰ ਜੀ ਨੂੰ ਵੀ ਦੇ ਕੇ ਆਏ ਨੀ ਨੀ ਮਿੱਤਰ ਜੀ ਐਮਐਲਏ ਨੂੰ ਵੀ ਦਈ ਤੇ ਆਪਣਾ ਐਮਐਲਏ ਕਨੌਰ ਜੀ ਆਪਣੇ ਕੁਰਾਲਾਲ ਜੀ ਉਹਨਾਂ ਨੂੰ ਵੀ ਦੇ ਕੇ ਆਏ ਤੇ ਆਪਣਾ ਅਸੀਂ ਆਪਣਾ ਜਿਹੜਾ ਹੈ ਆਪਣਾ ਨੈਸ਼ਨਲ ਹਾਈਵੇ ਆ ਤੇ ਪ੍ਰੋਜੈਕਟ ਡਾਇਰੈਕਟਰ ਉਹਨਾਂ ਨੂੰ ਵੀ ਰਿਸਿਵ ਕਰਾ ਕੇ ਆਏ ਐ ਐਪਲੀਕੇਸ਼ਨਾਂ ਸਾਰੀਆਂ ਇਹ ਤੇ ਅਜੇ ਤੱਕ ਕੋਈ ਸਾਡੇ ਕੋਲ ਬੰਦਾ ਪਹੁੰਚਿਆ ਨਹੀਂ ਨਾ ਕੋਈ ਸਾਡੀ ਉਰੇ ਗੌਰ ਹੋਈ ਆ ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਵੀ ਸਾਡੀ ਜਿਹੜੀ ਸੜਕ ਆ ਉਹ ਚੌੜੀ ਕੀਤੀ ਜਾਵੇ ਜਦ ਕਿ ਸਾਡੀ ਗੱਡੀ ਜਿਹੜੀ ਆਮ ਨਾਲ ਲੱਗ ਸਕੇ ਤੇ ਹੋਰ ਜਿਹੜਾ ਹਾਈਵੇ ਇਹ ਚੰਡੀਗੜ੍ਹੋਂ ਆ ਰਿਹਾ ਇਹ ਉੱਥੇ ਪੂਰੇ ਘੱਟ ਸਹੀ ਆ ਗੱਡੀਆਂ ਖੜਨ ਜੇ ਹੈਗਾ ਆਪਣੇ ਜੋ ਉਰੇ ਤੋਂ ਲੈ ਕੇ ਰਾਜਵਰੇ ਤੋਂ ਲੈ ਕੇ ਰਾਜਵਰੇ ਤੋਂ ਲੈ ਕੇ ਜਿਹੜੀ ਆਪਣਾ ਇਹ ਪਟਿਆਲੇ ਤੱਕ ਦੀ ਆ ਉਰੇ ਆਪਣਾ ਕੋਈ ਘੱਟ ਸਹੀ ਨਹੀਂ ਜੀ ਤੇ ਅਸੀਂ ਇਹੀ ਪੂਰ ਜੋਰ ਅਪੀਲ ਕਰਦੇ ਆ ਮੰਗ ਕਰਦੇ ਆ ਸੋਸਾਇਟੀ ਵੱਲੋਂ ਵੀ ਅਮਰਦੀਪ ਕਲੋਨੀ ਕਲੋਨੀ ਵੱਲੋਂ ਵੀ ਤੇ ਪਿੰਡ ਕੜੌਲੀ ਜੀ ਇਹ ਵੀ ਪੰਚਾਇਤ ਉਹਨਾਂ ਦੀ ਪੰਚਾਇਤ ਨੇ ਵੀ ਸਾਨੂੰ ਇਹ ਲੈਟਰ ਨਾਲ ਸਾਡੇ ਹੋਗੇ ਸੰਯੋਗ ਦੇ ਕੇ ਤੇ ਅਸੀਂ ਲੈਟਰ ਹੀ ਭੇਜੇ ਦੀ ਪਹਿਲਾਂ ਪਰ ਗੌਰ ਨਹੀਂ ਜੀ ਹੋਈ ਕੋਈ ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਮਤਲਬ ਇਹ ਤੇ ਗੌਰ ਕੀਤੀ ਜਾਵੇ ਲੈਟਰ ਜਿਹੜਾ ਉਹ ਤੁਸੀਂ ਸ਼ਾਟ ਲਗਾਉਣਾ ਗੱਡੀ ਅਸੀਂ ਅਮਰਜੀਤ ਕਲੋਨੇ ਰਾਜਪੁਰਾ ਕੀ ਨਾਮ ਜੀ ਤੁਹਾਡਾ ਜੀ ਦਲਜੀਤ ਸਿੰਘ ਸ਼ਾਂਤ ਵਾਸੀ ਅਮਰਜੀਤ ਕਲੋਨੇ ਰਾਜਪੁਰਾ ਮੈਂ ਇਸ ਥਾਂ ਤੇ 2002 ਤੋਂ ਰਹਿ ਰਿਹਾ ਹਾਂ ਕਰੀਬਨ 23 ਸਾਲਾਂ ਤੋਂ ਦੇਖ ਰਹੇ ਆ ਇਸ ਥਾਂ ਤੇ ਬਹੁਤ ਸਾਰੇ ਐਕਸੀਡੈਂਟ ਹੋਏ ਨੇ ਇਹਨਾਂ ਦਾ ਪਤਾ 80 ਇਸੇ ਵਾਸਤੇ ਹੋਏਗਾ ਕਿ ਜਿਵੇਂ ਹੁਣ ਨੈਸ਼ਨਲ ਹਾਈਵੇਅ ਹੈ ਦੋਨੋਂ ਪਾਸੋਂ ਕੋਈ ਕਰੀਬਨ 5 ਫੁੱਟ ਰਾਜਪੁਰਾ ਤੋਂ ਪਟਿਆਲਾ ਵੱਲ ਔਰ 5 ਫੁੱਟ ਪਟਿਆਲਾ ਤੋਂ ਰਾਜਪੁਰਾ ਵੱਲ ਅਗਰ ਸਾਨੂੰ ਹੋਰ ਥਾਂ ਮਿਲ ਜਾਏ ਤਾਂ ਟਰਾਲੀਆਂ ਟਰੈਕਟਰ ਜੋ ਬੱਚਿਆਂ ਦੀਆਂ ਬੱਸਾਂ ਨੇ ਸਕੂਲ ਬੱਸਾਂ ਨੇ ਉਹ ਸੇਫ ਖੜੀਆਂ ਹੋ ਸਕਣ ਅੱਜ ਕੱਲ ਤਾਂ ਉਹਨਾਂ ਪਤਾ ਸਾਰੇ ਪਾਸੇ ਬੜੀਆਂ ਬੜੀਆਂ ਘਟੀਆਂ ਨੇ ਉਹਨਾਂ ਨੂੰ ਖੜੇ ਕਰਨ ਵਾਸਤੇ ਬਹੁਤ ਪ੍ਰੋਬਲਮ ਹੈ ਇੱਕਦਮ ਟ੍ਰੈਫਿਕ ਆ ਜਾਂਦਾ ਹੈ ਔਰ ਕਈ ਐਕਸੀਡੈਂਟ ਹੋ ਚੁਕੇ ਨੇ ਜੋ ਕਿ ਰਿਕਾਰਡ ਵਿੱਚ ਨਾ ਸਾਡੇ ਕੋਲ ਸਾਡੇ ਕਲੋਨੇ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰ ਹੋ ਚੁਕੇ ਨੇ ਔਰ ਹੁਣ ਪਿੱਛੇ ਜੇ ਵੀ ਇੱਕ ਇੱਥੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਪਿਓ ਪੁੱਤਰ ਦੋਨਾਂ ਦੀ ਡੈਥ ਹੋ ਗਈ ਲੇਡੀਆਂ ਨੇ ਇੱਥੇ ਆਣਾ ਹੁੰਦਾ ਔਰ ਗੁਜ਼ਾਰਾ ਸਾਹਿਬ ਵੀ ਸਾਹਮਣੇ ਆ ਉੱਥੇ ਜਾਣ ਵਾਸਤੇ ਵੀ ਸਾਨੂੰ ਥਾਂ ਚਾਹੀਦੀ ਹੁੰਦੀ ਹੈ ਇੱਥੇ ਗੱਡੀ ਰੋਕਣ ਵਾਸਤੇ ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਇਹ ਕਿ ਸਾਡਾ ਖਿਆਲ ਕਰਿਆ ਜਾਏ ਔਰ ਸਾਨੂੰ ਇਸ ਅਪਾਧ ਤੋਂ ਬਚਾਇਆ ਜਾ ਸਕੇ ਇੰਕ੍ਰੈਡੀਬਲ ਬਹੁਤ ਸੱਚੀ ਨਾ ਮੇਰਾ ਨਾਮ ਖੁਸ਼ਿੰਦਰਜੀ ਸਿੰਘ ਹੈ ਮੈਂ ਕਲੋਨੀ ਦੇ ਵਿੱਚ ਅਮਰਦੀਪ ਕਲੋਨੀ ਦਾ ਇੱਥੇ ਵਸਨੀਕ ਹੈ ਫੜ ਤੋਂ ਘੱਟ ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਹਾਸੇ ਤੇ ਹਾਸਾ ਹੀ ਦੇਖਦੇ ਆ ਰਹੇ ਹਾਂ ਜਦ ਤੋਂ ਇਹ ਪੁਲ ਬਣਿਆ ਉਸ ਤੋਂ ਜ्यादा ਉਸ ਤੋਂ ਉਸ ਟਾਈਮ ਤੋਂ ਜਿਆਦਾ ਇਹ ਹਾਸੇ ਬਹੁਤ ਹੋਣ ਲੱਗ ਗਏ ਅਮਰਦੀਪ ਕਲੋਨੀ ਦੇ ਵੀ ਸਾਡੇ ਕੋਲ ਪ੍ਰੂਫ ਨੇ ਜਿਹੜੇ ਡੈਥ ਹੋ ਚੁੱਕੀਆਂ ਇੱਥੇ ਸਾਡੇ ਕੋਲ ਰੋਲੀ ਪਿੰਡ ਸਾਡੇ ਸਾਹਮਣੇ ਆ ਇਹੋ ਕ ਕੱਟ ਲੱਗਿਆ ਵਾ ਉਹਦੇ ਵੀ ਹਾਸੇ ਸਾਡੇ ਕੋਲ ਉਹਦੇ ਵੀ ਪ੍ਰੂਫ ਹੈ ਪ੍ਰੂਫ ਵੱਜੋਂ ਅਸੀਂ ਦੇ ਸਕਦੇ ਆ ਉਹਦਾ ਰੀਜ਼ਨ ਕੀ ਹੈ ਸਿਰਫ ਇੱਥੇ ਕਿ ਓਵਰਲੋਡ ਟ੍ਰੈਫਿਕ ਦਾ ਲੋਡ ਹੈਗਾ ਕਿਉਂਕਿ ਸਾਡੇ ਬੱਚਿਆਂ ਨੂੰ ਜਾਨੀ ਨੁਕਸਾਨ ਸਭ ਤੋਂ ਬੱਚਿਆਂ ਨੂੰ ਸਕੂਲ ਵਾਲੇ ਬੱਚਿਆਂ ਨੂੰ ਜਾਣ ਦਾ ਉਹ ਦਿੱਕਤ ਹੈ ਕਿ ਜਿਹਨਾਂ ਨੂੰ ਅਨਪੋਲ ਨਹੀਂ ਜਿਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਕਿਵੇਂ ਕ੍ਰੋਸ ਕਰਨਾ ਹਜੇ ਕੋਈ ਬਜ਼ੁਰਗ ਜਾਂ ਸਮਝਦਾਰ ਬੰਦਾ ਤਾਂ ਇਹਨੂੰ ਕਰ ਸਕਦਾ ਟਿਕਾ ਨਾਲ ਬੱਚਿਆਂ ਦੀ ਕੋਈ ਅੰਗਰੇਲੀ ਵੀ ਹੋ ਸਕਦੀ ਜਿਹਦੇ ਨਾਲ ਹਾਸਾ ਹੋ ਸਕਦਾਗਾ ਸਕੂਲ ਬੱਸੇ ਬਹੁਤ ਆਉਂਦੀਆਂ ਨੇ ਪਿੰਡ ਨੂੰ ਵੀ ਦੋ ਤਿੰਨ ਬੱਸਾਂ ਸਕੂਲ ਦੇ ਮੋੜਦਿਆਂ ਨੇ ਉਸ ਅਸੀਂ ਇਸ ਹਾਸਿਆਂ ਨੂੰ ਅਸੀਂ ਬਚਾਉਣ ਤੋਂ ਅਸੀਂ ਇੱਕ ਸਰਕਾਰ ਦੇ ਅੱਗੇ ਇੱਕ ਬੇਨਤੀ ਕਰ ਰਹੇ ਹਾਂ ਕਿ ਸਾਡਾ ਇਸ ਚੀਜ਼ ਦਾ ਹੱਲ ਕੀਤਾ ਜਾਵੇ ਤੇ ਸਾਡੇ ਇਸ ਦਾ ਰਸਤਾ ਜਿਹੜਾ ਹੈਗਾ ਸਪੇਸ ਪੂਰਾ ਬਣਾਇਆ ਜਾਵੇ 5 ਫੁੱਟੋ ਪਟਿਆਲੇ ਵਾਲੀ ਸਾਈਡ ਤੋਂ 5 ਫੁੱਟ ਰਾਜਪੁਰਾ ਵਾਲੀ ਸਾਈਡ ਤੋਂ ਤਾਂ ਕਿ ਸਾਡੀਆਂ ਜਿਹੜੀਆਂ ਗੱਡੀਆਂ ਬੱਚੇ ਇੱਥੇ ਸੇਫ ਖੜੀਆਂ ਹੋ ਸਕਣ ਕਿਉਂਕਿ ਬੱਚੇ ਵੀ ਸੇਫਲੀ ਖੜ ਜਾਂਣ ਅਸੀਂ ਵੀ ਅੱਗੇ ਪਿੱਛੇ ਐਕਸੀਡੈਂਟ ਤੋਂ ਬਚਾ ਰਹੇ ਸਕੇ ਇਹ ਸਾਡੀ ਇੱਕ ਰਿਕਵੈਸਟ ਹੈ ਜੀ ਸੋ ਇਹਦੇ ਵਰੀ ਪ੍ਰਤੀ ਮਤਲਬ ਸਰਕਾਰ ਨੂੰ ਗੌਰ ਫਰਮਾਇਆ ਜਾਵੇ ਸਾਡੀ ਬੇਨਤੀ ਹੈ ਠੀਕ ਘਟੋ ਘਟ 15 ਫੁੱਟ ਦੇ ਕਰੀਬ 1 ਮਿੰਟ 20 ਫੁੱਟ ਦੇ ਕਰੀਬ ਥਾਮ ਲੇ ਜਾਏ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਪਾਟਿਆ ਕਿਹੜੀ ਕਲੋਨੀ ਵਸਦੇ ਹੋ ਇਹ ਅਮਰਦੀਪ ਕਲੋਨੀ ਚ ਰਹਿੰਦਾ ਜੀ ਮੈਂ ਕੀ ਮੰਗ ਰਿਹਾ ਜੀ ਮੰਗ ਇਹ ਵਾ ਜੀ ਸਰ ਇਹ ਕਲੋਨੀ ਤਾਂ ਬੜੀ ਪੁਰਾਣੀ ਹੈ ਸਨ 1982 ਦੀ ਬਸੀ ਹੋਈ ਹੈ ਤੇ ਜਦੋਂ ਇਹ ਪੁਲ ਬਣਿਆ ਸਮੱਸਿਆ ਤਾਂ ਤੋਂ ਡਿਵੈਲਪ ਹੋਈ ਹੈ ਪੁੱਤੋਂ ਵਹੀਕਲਸ ਬਹੁਤ ਸਪੀਡ ਨਾਲ ਨੀਚੇ ਉਤਰਦੇ ਨੇ ਔਰ ਇੱਥੋਂ ਸਾਡਾ ਲੰਘਾ ਸਿੱਧਾ ਹੈਗਾ ਬਿਲਕੁਲ ਸਟ੍ਰੇਟ ਪਿੰਡ ਖੜੋਲੀ ਨੂੰ ਜਾਂਦਾ ਹੈ ਠੀਕ ਹੈ ਤੇ ਉਹਦੇ ਕਰਕੇ ਸੜਕ ਦੇ ਵਿੱਚ ਕਾਰ ਜਗ੍ਹਾ ਨਹੀਂ ਬਚਦੀ ਜੇ ਵੀਕਲ ਪਹਿਲਾਂ ਕ੍ਰਾਸ ਕਰਨਾ ਚਾਵੇ ਹਾਫ ਜਾ ਕੇ ਖੜਾ ਹੁੰਦਾ ਤੇ ਉਹਨੂੰ ਪਿੱਛੋਂ ਹਿੱਟ ਹੋਣ ਦਾ ਵੀ ਚਾਂਸ ਹੁੰਦਾ ਜੇ ਥੋੜਾ ਜਿਹਾ ਅੱਗੇ ਨੂੰ ਆਦਾ ਤੇ ਪਰਲੇ ਪਾਸੇ ਜਿਹੜਾ ਟ੍ਰੈਫਿਕ ਆ ਰਿਹਾ ਉਹ ਹਿੱਟ ਕਰਦਾ ਔਰ ਇਸ ਨਾਲ ਕਈ ਘਟਨਾਵਾਂ ਵਾਪਰੀਆਂ ਸਾਡੀ ਕੌਲਨੀ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰੇ ਹੋਏ ਨੇ ਅੱਗੇ ਪਿੰਡ ਹੈਗਾ ਸਾਡੇ ਖੜੋਲੀ ਪਿੰਡ ਉਹਨਾਂ ਨਾਲ ਵੀ ਬੜੀ ਵਾਪਰੀਆਂ ਨੇ ਤੇ ਬੜਾ ਹੀ ਮਤਲਬ ਦੁਰਘਟਨਾ ਦਾ ਖੇਤਰ ਬਣ ਗਿਆ ਇਹ ਦੇ ਕਰਕੇ ਲੋਕਾਂ ਨੇ ਪਾਠ ਵੀ ਰਖਾਏ ਨੇ ਚਲੋ ਇੱਕ ਸੰਤਨਾ ਵਾਸਤੇ ਸੀਗਾ ਲੇਕਿਨ ਜਿਹੜਾ ਅਸਲੀ ਇਹਦਾ ਉਪਾਏ ਹੈ ਤੇ ਇਹੋ ਜੀ ਜਗ੍ਹਾ ਬਣ ਜਾਏ ਥੋੜਾ ਜਿਹਾ ਚੌੜਾ ਸਥਾਨ ਬਣਾ ਦਿੱਤਾ ਜਾਵੇ ਤਾਂ ਜੋ ਵੀਕਲ ਸੇਫਲੀ ਖੜਾ ਹੋ ਜਾਏ ਉਸ ਨੂੰ ਕੋਈ ਅੱਗੋਂ ਜਾਂ ਪਿੱਛੋਂ ਹਿੱਟ ਨਾ ਕਰੇ ਤਾਂ ਕਿ ਜਾਨ ਮਾਲ ਦਾ ਬਚਾਅ ਹੋ ਸਕੇ ਸੋ ਸੋਸਾਇਟੀ ਇਹ ਬੇਨਤੀ ਇਸ ਸੰਬੰਧੀ ਕਦੀ ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਹਾਲੇ ਤੱਕ ਤਾਂ ਕੋਈ ਨਹੀਂ ਕੀਤੀ ਜੀ ਅੱਜ ਪਹਿਲੀ ਵਾਰ ਆਪ ਜੀ ਨੂੰ ਬੇਨਤੀ ਕੀਤੀ ਜਾ ਰਹੀ ਹੈ ਸੋ ਅੱਗੇ ਰਿਟਰਨ ਵਿੱਚ ਵੀ ਦਿਓਗੇ ਬਿਲਕੁਲ ਰਿਟਰਨ ਵਿੱਚ ਵੀ ਜਾਵਾਂਗੇ ਜੀ ਬਿਲਕੁਲ ਸਾਫੀ ਸਰ ਜੀ ਠੀਕ ਹੈ